ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਿਊਟਰੀ ਬਿਰਿਆਨੀ ਬਣਾ ਕੇ ਤਿਆਰ ਕਰਾਂਗੇ। ਇਹ ਬਿਰਿਆਨੀ ਬਹੁਤ ਟੇਸਟੀ ਬਣਦੀ ਆ ਤੇ ਕੀ ਕੀ ਇੰਗਰੀਡੀਐਂਟ ਚਾਹੀਦੇ ਤੇ ਕਿਵੇਂ ਬਣਦੀ ਆਪਾਂ ਤੁਹਾਨੂੰ ਦੱਸਦੇ ਹਾਂ। ਇਹਦੇ ਲਈ ਆਪਾਂ ਇਹ ਗਰਮ ਪਾਣੀ ਲਿਆ, ਪਾਣੀ ਉਬਲਣਾ ਧਰਤਾ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਕੁ ਚਮਚਾ ਨਮਕ ਤੇ ਇੱਕ ਕੌਲੀ ਪਾ ਦਾਂਗੇ ਆਪਾਂ ਨਿਊਟਰੀ ਦੀ ਤੇ ਇਹਨੂੰ ਚੰਗੀ ਤਰ੍ਹਾਂ ਲਵਾਂਗੇ ਆਪਾਂ ਉਬਾਲ। 3 ਕੁ ਮਿੰਟ ਲਈ ਇਹਨੂੰ ਉਬਾਲ ਲਾਂਗੇ ਆਪਾਂ ਪਾਣੀ ਦੇ ਵਿੱਚ। 3 ਮਿੰਟ ਬਾਅਦ ਆਪਾਂ ਇਹਨੂੰ ਕੱਢ ਲਵਾਂਗੇ ਤੇ ਠੰਡੇ ਪਾਣੀ ਦੇ ਵਿੱਚ ਆਪਾਂ ਇਹਨੂੰ ਪਾ ਲਾਂਗੇ। ਠੰਡੇ ਪਾਣੀ ਦੇ ਵਿੱਚ ਪਾਉਣ ਤੋਂ ਬਾਅਦ ਇਹਨੂੰ ਆਪਾਂ 5 ਮਿੰਟ ਲਈ ਇਸੇ ਤਰ੍ਹਾਂ ਠੰਡੇ ਪਾਣੀ ਦੇ ਵਿੱਚ ਰਹਿਣ ਦਿਆਂਗੇ ਤੇ ਉਸ ਤੋਂ ਬਾਅਦ ਆਪਾਂ ਇਹਦਾ ਜਿਹੜਾ ਪਾਣੀ ਆ ਸਾਰਾ ਉਹਨੂੰ ਨੱਪ ਨੱਪ ਕੇ ਨਿਚੋੜ ਦਿਆਂਗੇ। ਪਾਣੀ ਆਪਾਂ ਇਹਦੇ ਵਿੱਚ ਬਿਲਕੁਲ ਵੀ ਨਹੀਂ ਛੱਡਣਾ ਹੈਗਾ, ਚੰਗੀ ਤਰ੍ਹਾਂ ਆਪਾਂ ਇਹਨੂੰ ਨਿਚੋੜ ਲੈਣਾ ਆ। ਇਹ ਸਾਰੀ ਆਪਾਂ ਇਸੇ ਤਰ੍ਹਾਂ ਪਾਣੀ ਦੇ ਵਿੱਚੋਂ ਕੱਢ ਲਵਾਂਗੇ। ਇਸ ਤਰ੍ਹਾਂ ਉਬਾਲਣ ਨਾਲ ਜਿਹੜੀ ਨਿਊਟਰੀ ਆ ਜਲਦੀ ਪੱਕ ਜਾਂਦੀ ਆ ਤੇ ਫੁੱਲ ਜਾਂਦੀ ਆ। ਤੇ ਹੁਣ ਆਪਾਂ ਮਸਾਲੇ ਲਗਾਉਣ ਲਈ ਇਹਨੂੰ ਆਪਾਂ ਇੱਕ ਕੌਲਾ ਅਲੱਗ ਤੋਂ ਲਵਾਂਗੇ। ਇਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਆਪਾਂ ਦਹੀਂ ਦੀ। ਦਹੀਂ ਆਪਾਂ ਚੰਗੀ ਤਰ੍ਹਾਂ ਫੈਂਟ ਕੇ ਲਿਆ ਤੇ ਖੱਟਾ ਦਹੀਂ ਨਹੀਂ ਲੈਣਾ ਹੈਗਾ ਜ਼ਿਆਦਾ, ਤਾਜ਼ਾ ਫਰੈਸ਼ ਦਹੀਂ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਫੈਂਟ ਲਿਆ ਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਆਪਾਂ ਕਸ਼ਮੀਰੀ ਮਿਰਚ ਦਾ ਪਾਵਾਂਗੇ ਕਲਰ ਦੇਣ ਵਾਸਤੇ। ਇਹ ਹੈਗਾ ਜੀ ਭੁੰਨਿਆ ਹੋਇਆ ਜੀਰੇ ਦਾ ਅੱਧਾ ਚਮਚ, ਅੱਧਾ ਚਮਚ ਹਲਦੀ ਤੇ ਅੱਧਾ ਚਮਚ ਗਰਮ ਮਸਾਲਾ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਇਹ ਦੋ ਲਾਲ ਮਿਰਚਾਂ, ਇਹਨਾਂ ਨੂੰ ਕੱਟ ਲਗਾ ਲਿਆ ਆ, ਇਹ ਵਿੱਚ ਪਾ ਦਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ, ਪਰ ਆਪਣੇ ਕੋਲੇ ਲਾਲ ਸੀ ਤੇ ਆਪਾਂ ਲਾਲ ਪਾਤੀਆਂ। ਇਹ ਲਈ ਆ ਇੱਕ ਕੌਲੀ ਆਪਾਂ ਮਟਰ ਲਏ ਨੇ, ਇਹ ਵੀ ਆਪਾਂ ਪਾ ਦਿਆਂਗੇ ਤੇ ਇਹ ਨਿਊਟਰੀ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿਆਂਗੇ ਤਾਂ ਕਿ ਮਸਾਲੇ ਜਿਹੜੇ ਆਪਣੇ ਨਿਊਟਰੀ ਨੂੰ ਚੰਗੀ ਤਰ੍ਹਾਂ ਲੱਗ ਜਾਣ। ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਤੇ 15 ਮਿੰਟ ਲਈ ਇਸੇ ਤਰ੍ਹਾਂ ਛੱਡ ਦਿਆਂਗੇ ਤਾਂ ਕਿ ਮਸਾਲੇ ਜਿਹੜੇ ਨਿਊਟਰੀ ਦੇ ਵਿੱਚ ਮਿਕਸ ਹੋ ਜਾਣ। 15 ਮਿੰਟ ਬਾਅਦ ਇਹਨੂੰ ਆਪਾਂ ਇੱਕ ਵਾਰ ਫੇਰ ਤੋਂ ਮਿਕਸ ਕਰ ਦਿਆਂਗੇ ਤੇ ਇਹਨੂੰ ਆਪਾਂ ਬਣਾਵਾਂਗੇ ਜੀ ਕੂਕਰ ਦੇ ਵਿੱਚ। ਤੇ ਇਹ ਆਪਾਂ ਕੂਕਰ ਦੇ ਵਿੱਚ ਥੋੜ੍ਹਾ ਜਿਹਾ ਪਾ ਲਿਆ ਸਰ੍ਹੋਂ ਦਾ ਤੇਲ ਤੇ ਵਿੱਚ ਪਾ ਲਿਆ ਆਪਾਂ ਦੇਸੀ ਘਿਓ। ਦੇਸੀ ਘਿਓ ਨਾਲ ਨਿਊਟਰੀ ਜਿਹੜੀ ਬਹੁਤ ਟੇਸਟੀ ਬਣਦੀ ਹੈ ਤੇ ਚੌਲ ਜਿਹੜੇ ਖਿਲੇ ਖਿਲੇ ਬਣਦੇ ਆ। ਘਿਓ ਦਾ ਟੇਸਟ ਆ ਜਿਹੜਾ ਉਹ ਨਿਊਟਰੀ ਦੇ ਟੇਸਟ ਨੂੰ ਹੋਰ ਵੀ ਵਧਾਉਂਦਾ ਆ। ਇਹਦੇ ਲਈ ਆਪਾਂ ਇਹ ਖੜੇ ਮਸਾਲੇ ਲਏ: ਤਿੰਨ ਤੇਜ਼ ਪੱਤਾ, ਇੱਕ ਚਮਚ ਜੀਰੇ ਦਾ, ਤਿੰਨ ਛੋਟੀਆਂ ਇਲਾਇਚੀਆਂ ਲਈਆਂ ਨੇ, 8-10 ਆਪਾਂ ਕਾਲੀਆਂ ਮਿਰਚਾਂ ਲਈਆਂ ਨੇ, ਚਾਰ ਲੌਂਗ, ਇੱਕ ਵੱਡੀ ਇਲਾਇਚੀ ਤੇ ਇਹ ਦਾਲਚੀਨੀ ਦਾ ਟੁਕੜਾ। ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਨਿਊਟਰੀ ਮਤਲਬ ਖਾ ਕੇ ਦੇਖਿਓ, ਬਹੁਤ ਵਧੀਆ ਬਣਦੀ ਹੈ, ਟਰਾਈ ਜ਼ਰੂਰ ਕਰਿਓ। ਇਹਦੇ ਲਈ ਆਪਾਂ ਇੱਕ ਵੱਡੇ ਸਾਈਜ਼ ਦਾ ਪਿਆਜ਼ ਲਿਆ ਆ ਤੇ ਇਹਨੂੰ ਆਪਾਂ ਲੰਬਾ ਲੰਬਾ ਕੱਟ ਲਿਆ ਤੇ ਇਹਨੂੰ ਵੀ ਆਪਾਂ ਭੁੰਨ ਲਵਾਂਗੇ। ਜੇ ਤੁਹਾਨੂੰ ਅੱਜ ਦੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਲਓ ਜੀ, ਪਿਆਜ਼ ਆਪਣੇ ਭੁੱਜ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਅਦਰਕ ਲਸਣ ਦੇ ਪੇਸਟ ਦਾ ਇੱਕ ਚਮਚ ਤੇ ਇਹ ਲਿਆ ਆ ਆਪਾਂ ਇੱਕ ਟਮਾਟਰ, ਇਹ ਵੀ ਆਪਾਂ ਲੰਮਾ ਲੰਮਾ ਕੱਟ ਕੇ ਲਿਆ ਆ। ਇਹਨੂੰ ਵੀ ਆਪਾਂ ਥੋੜੇ ਟਾਈਮ ਲਈ ਭੁੰਨ ਲਵਾਂਗੇ, 2-3 ਮਿੰਟ ਲਈ। ਇਹਨੂੰ ਬਸ ਆਪਾਂ ਹਿਲਾਉਂਦੇ ਰਹਿਣਾ ਹੈ ਜਦੋਂ ਆਪਾਂ ਭੁੰਨਣਾ ਹੈ ਤੜਕਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੀ ਆਪਾਂ ਨਿਊਟਰੀ ਨੂੰ ਮਸਾਲਾ ਲਗਾ ਕੇ ਰੱਖਿਆ ਆ, ਇਹ ਪਾ ਦਾਂਗੇ। ਇੱਥੇ ਆਪਾਂ ਇਕੱਲੇ ਮਟਰ ਲਏ ਨੇ, ਤੁਹਾਡੇ ਕੋਲ ਕੋਈ ਵੀ ਸਬਜ਼ੀ ਹੋਵੇ, ਆਲੂ ਆ, ਗੋਭੀ ਆ, ਗਾਜਰ ਆ ਜਾਂ ਜਿੱਦਾਂ ਆਪਣੇ ਹੁਣ ਫਲੀਆਂ ਆਉਂਦੀਆਂ ਨੇ, ਤਾਂ ਤੁਸੀਂ ਕੋਈ ਵੀ ਇਹਦੇ ਵਿੱਚ ਸਬਜ਼ੀ ਜਿਹੜੀ ਐਡ ਕਰ ਸਕਦੇ ਹੋ ਆਪਣੀ ਟੇਸਟ ਦੇ ਅਕੋਰਡਿੰਗ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਤਰ੍ਹਾਂ ਤੇ 10-15 ਮਿੰਟ, 3, ਸੌਰੀ, 3 ਮਿੰਟ ਲਈ, 4 ਮਿੰਟ ਲਈ ਆਪਾਂ ਇਹਨੂੰ ਪਕਾਵਾਂਗੇ ਤਾਂ ਕਿ ਨਿਊਟਰੀ ਜਿਹੜੀ ਆਪਣੀ ਸੌਫਟ ਹੋ ਜਾਵੇ। ਢੱਕਣ ਲਗਾ ਕੇ ਇਹਨੂੰ ਪਕਾ ਲਾਂਗੇ। ਲਓ ਜੀ, ਨਿਊਟਰੀ ਪੱਕਦੀ ਨੂੰ ਆਪਣੀ ਨੂੰ 5 4-5 ਮਿੰਟ ਹੋ ਚੁੱਕੇ ਨੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਤੇ ਇਸ ਕੂਕਰ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਨੂੰ ਫੈਲਾ ਲੈਣਾ ਹੈ ਥੱਲੇ ਥੱਲੇ ਦੇ ਥੱਲੇ ਨੀਚੇ, ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਫੈਲਾ ਲਾਂਗੇ। ਤੇ ਹੁਣ ਆਪਾਂ ਇਹ ਇੱਕ ਗਲਾਸ ਚੌਲਾਂ ਦਾ ਲਿਆ ਸੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ 15 ਮਿੰਟ ਲਈ ਭਿਉਂ ਕੇ ਰੱਖਤਾ ਆ। 15 ਮਿੰਟ ਤੋਂ ਜ਼ਿਆਦਾ ਆਪਾਂ ਨਹੀਂ ਭਿਉਣੇਗੇ, ਨਹੀਂ ਤਾਂ ਫਿਰ ਚੌਲ ਆ ਜਿਹੜੇ ਜਲਦੀ ਟੁੱਟਣ ਲੱਗ ਜਾਂਦੇ ਆ, ਮਤਲਬ ਘੁਲ ਜੇ ਜਾਂਦੇ ਹੈਗੇ। ਤਾਂ ਇਸ ਤਰ੍ਹਾਂ ਹੀ ਖਿਲੇ ਖਿਲੇ ਬਣਨਗੇ 15 ਮਿੰਟਾਂ ਬਾਅਦ ਵਾਸਤੇ ਆਪਾਂ ਭਿਉਂ ਕੇ ਰੱਖਣੇ ਨੇ। ਤੇ ਹੁਣ ਇਹਨਾਂ ਨੂੰ ਆਪਾਂ ਨਿਊਟਰੀ ਦੇ ਉੱਪਰ ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਵੀ ਫੈਲਾ ਦਿਆਂਗੇ।
ਇਹ ਚੌਲ ਠੰਡੇ ਹੀ ਨੇ, ਹੱਥ ਨਾਲ ਹੀ ਫੈਲਾ ਦਿੱਤੇ ਨੇ ਕਿਉਂਕਿ ਆਪਾਂ ਹੁਣੇ ਤਾਂ ਵਾਸ਼ ਕੀਤੀ ਆ। ਤੇ ਇੱਕ ਚਮਚਾ ਆਪਾਂ ਨਮਕ ਦਾ ਲੈਣਾ ਆ, ਉਹ ਇਸ ਤਰ੍ਹਾਂ ਉਹ ਵੀ ਇਹਦੇ ਉੱਪਰ ਚੌਲਾਂ ਦੇ ਫੈਲਾ ਦੇਣਾ ਆ, ਖਿਲਾਰ ਕੇ ਨਮਕ ਪਾ ਦਿਆਂਗੇ। ਅੱਧਾ ਚਮਚ ਲਿਆ ਆਪਾਂ ਗਰਮ ਮਸਾਲੇ ਦਾ, ਇਹ ਵੀ ਆਪਾਂ ਇਹਦੇ ਉੱਪਰ ਖਿਲਾਰ ਦਿਆਂਗੇ। ਤੇ ਇਹ ਲਿਆ ਆ ਆਪਾਂ ਕੇਸਰ ਲਿਆ ਸੀਗਾ, ਠੰਡੇ ਦੁੱਧ 'ਚ ਭਿਉਂ ਕੇ ਰੱਖਤਾ ਸੀ, ਕੇਸਰ ਨੇ ਆਪਣਾ ਹੁਣ ਰੰਗ ਛੱਡ ਦਿੱਤਾ ਆ। ਤੇ ਹੁਣ ਇਹ ਵੀ ਆਪਾਂ ਇੱਕ ਕਟੋਰੀ ਜਿਹੜੀ ਇਹਦੇ ਵਿੱਚ ਪਾ ਦਿਆਂਗੇ। ਇਹਦੇ ਉੱਪਰ ਖਿਲਾਰ ਕੇ ਪਾਵਾਂਗੇ ਤਾਂ ਕਿ ਚਾਰ ਚੁਫੇਰੇ ਚੰਗੀ ਤਰ੍ਹਾਂ ਇਹ ਆ ਜਾਵੇ। ਇਹ ਰੰਗ ਦੇਣ ਵਾਸਤੇ ਪਾਇਆ ਆਪਾਂ। ਜੇ ਤੁਹਾਡੇ ਕੋਲ ਕੇਸਰ ਨਹੀਂ ਹੈਗਾ ਤਾਂ ਤੁਸੀਂ ਜਿਹੜਾ ਲੱਡੂਆਂ ਵਾਲਾ ਰੰਗ ਹੁੰਦਾ ਆ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਇਹ ਆਪਾਂ ਲਈ ਹੈ ਜੀ ਦੇਸੀ ਘਿਓ ਦੀ ਅੱਧੀ ਕੁ ਕੜਛੀ, ਉਹ ਵੀ ਇਹਦੇ ਉੱਪਰ ਪਾਤੀ। ਤੇ ਇਹ ਪਾਤੇ ਆਪਾਂ ਪੁਦੀਨੇ ਦੇ ਪੱਤੇ। ਜੇ ਤੁਹਾਡੇ ਕੋਲ ਧਨੀਆ ਹੈ ਤਾਂ ਤੁਸੀਂ ਧਨੀਆ ਪਾ ਲਿਓ, ਪਰ ਆਪਣੇ ਕੋਲ ਹੈ ਨਹੀਂ ਸੀ ਤਾਂ ਆਪਾਂ ਪੁਦੀਨਾ ਪਾਤਾ। ਇਹੀ ਗਲਾਸ ਨਾਲ ਆਪਾਂ ਇੱਕ ਚੌਲਾਂ ਦਾ ਗਲਾਸ ਲਿਆ ਸੀ ਆਪਾਂ ਇਹ, ਤੇ ਇਸ ਗਲਾਸ ਨਾਲ ਆਪਾਂ ਪਾਣੀ ਪਾਵਾਂਗੇ। ਸਵਾ ਕੁ ਗਲਾਸ ਆਪਾਂ ਪਾਣੀ ਦਾ ਇਹਦੇ ਵਿੱਚ ਪਾਵਾਂਗੇ, ਕਿਉਂਕਿ ਚੌਲ ਆਪਾਂ 15 ਮਿੰਟ ਲਈ ਭਿਉਂਤੇ ਸੀਗੇ, ਇਸ ਕਰਕੇ ਉਹ ਸੌਫਟ ਹੋ ਚੁੱਕੇ ਆ ਤੇ ਪਾਣੀ ਆਪਣਾ ਘੱਟ ਲੱਗੂਗਾ। ਜੇਕਰ ਤੁਸੀਂ ਚੌਲ ਨਹੀਂ ਭਿਉਂ ਕੇ ਰੱਖੇ ਤਾਂ ਤੁਸੀਂ ਇਹਦੇ ਵਿੱਚ ਜਿਹੜੇ ਆ 2 ਗਲਾਸ ਪਾਣੀ ਦੇ ਪਾ ਲਿਓ, ਪਰ ਆਪਾਂ ਇਹਦੇ ਡਬਲ ਪਾਣੀ ਪੈਂਦਾ, ਫਿਰ ਡਬਲ ਪਾਣੀ ਪਊਗਾ ਜੇ ਤੁਸੀਂ ਨਹੀਂ ਭਿਉਂ ਕੇ ਰੱਖਦੇ। ਪਰ ਆਪਾਂ ਭਿਉਂਤੇ ਸੀਗੇ 15 ਮਿੰਟ ਲਈ, ਇਸ ਕਰਕੇ ਇਹਦੇ ਵਿੱਚ ਸਵਾ ਗਲਾਸ ਆਪਾਂ ਪਾਣੀ ਦਾ ਪਾਇਆ। ਤੇ ਇਸ ਤਰ੍ਹਾਂ ਇਹਨੂੰ ਚਮਚੇ ਨਾਲ ਥੋੜ੍ਹਾ ਜਿਹਾ ਹਿਲਾ ਦੇਣਾ ਤਾਂ ਕਿ ਪਾਣੀ ਹੈ ਜਿਹੜਾ ਥੱਲੇ ਤੱਕ ਚਲਿਆ ਜਾਵੇ ਤੇ ਆਪਣੀ ਨਿਊਟਰੀ ਹੈ ਜਿਹੜੀ ਥੱਲੇ ਨਾ ਲੱਗੇ। ਤੇ ਇਹਨੂੰ ਢੱਕਣ ਲਗਾ ਕੇ ਮੀਡੀਅਮ ਸੇਕ ਦੇ ਉੱਪਰ ਇੱਕ ਸੀਟੀ ਆਉਣ ਤੱਕ ਇਹਨੂੰ ਪਕਾਵਾਂਗੇ। ਉਸ ਤੋਂ ਬਾਅਦ ਇਹਨੂੰ ਆਪਾਂ ਲੋ ਫਲੇਮ ਦੇ ਉੱਪਰ 10 ਮਿੰਟ ਲਈ ਪਕਾਵਾਂਗੇ, 5-10 ਮਿੰਟ ਲਈ। ਕੁੱਕਰ ਨੂੰ ਇੱਕ ਸੀਟੀ ਆ ਗਈ ਆ ਤੇ ਆਪਾਂ ਇਹਨੂੰ ਲੋ ਫਲੇਮ ਤੇ 5-7 ਮਿੰਟ ਲਈ ਪਕਾ ਲਿਆ ਆ। ਤੇ ਇਹਦੀ ਜਿਹੜੀ ਗੈਸ ਸੀ ਉਹ ਆਪਣੇ ਆਪ ਇਹਦੀ ਭਾਫ ਜਿਹੜੀ ਆ ਉਹ ਨਿਕਲ ਗਈ ਆ। ਤੇ ਹੁਣ ਆਪਾਂ ਇਹਨੂੰ ਨਿਊਟਰੀ ਨੂੰ ਹਲਕੇ ਹੱਥਾਂ ਦੇ ਨਾਲ ਆ ਜਿਹੜਾ ਚੌਲਾਂ ਦੇ ਵਿੱਚ ਮਿਕਸ ਕਰ ਦਿਆਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਖਿਲੀ ਖਿਲੀ ਬਿਰਿਆਨੀ ਜਿਹੜੀ ਬਣ ਕੇ ਤਿਆਰ ਹੋਈ ਆ ਤੇ ਖੁਸ਼ਬੂ ਬਹੁਤ ਵਧੀਆ ਆ ਰਹੀ ਸੀਗੀ ਬਿਰਿਆਨੀ ਦੀ ਜਦੋਂ ਬਣਾਈ ਆ। ਇਸ ਤਰ੍ਹਾਂ ਤੁਸੀਂ ਇੱਕ ਵਾਰੀ ਬਣਾ ਕੇ ਖਾਇਓ ਜ਼ਰੂਰ। ਤੁਸੀਂ ਜਿਹੜੀ ਬਾਹਰਲੀ ਬਿਰਿਆਨੀ ਹੁੰਦੀ ਆ, ਬਾਹਰੋਂ ਖਾਂਦੇ ਆ ਬਿਰਿਆਨੀ ਆਪਾਂ ਹੋਟਲ ਤੋਂ, ਰੈਸਟੋਰੈਂਟ ਤੋਂ, ਤਾਂ ਖਾਣੀ ਭੁੱਲ ਜਾਓਗੇ। ਘਰ 'ਚ ਬਣਾ ਕੇ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਟਰਾਈ ਕਰਿਓ। ਤੇ ਇਹਨੂੰ ਹੁਣ ਆਪਾਂ ਕੱਢ ਲਾਂਗੇ ਜੀ ਪਲੇਟ ਦੇ ਵਿੱਚ, ਸਰਵ ਕਰ ਲਾਂਗੇ। ਬਿਰਿਆਨੀ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਸੀ, ਬਹੁਤ ਟੇਸਟੀ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇਹਦੇ ਨਾਲ ਸਾਨੂੰ ਜਿਹੜਾ ਮੋਟਿਵ ਮਿਲਦਾ ਵਾ ਹੋਰ ਵੀ ਕਿ ਅਸੀਂ ਵੀਡੀਓ ਹੋਰ ਵੀ ਬਣਾਈਏ, ਹੋਰ ਵੀ ਵਧੀਆ ਵਧੀਆ ਤੁਹਾਡੇ ਲਈ ਡਿਸ਼ ਲੈ ਕੇ ਆਉਂਦੇ ਰਹੀਏ। ਸੋ ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।